ਮੈਂ ਗੁਰਵਿੰਦਰ ਸਿੰਘ, ਸਮੁੱਚੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਜੁੜੇ ਨੇ ਪ੍ਰੋਫੈਸਰ ਰਾਜਵਿੰਦਰ ਸਿੰਘ, ਜਿਨ੍ਹਾਂ ਨੂੰ ਰਾਜਨੀਤੀ ਦੇ ਵਿਸ਼ੇ ਦੇ ਨਾਲ ਜਿਹੜੀ ਹੈਗੀ ਹੈ ਕਾਫੀ ਸਮਝ ਹੈ ਤੇ ਉਹਨਾਂ ਦੀ ਜਿਹੜੀ ਸਿੱਖ ਪੰਥਕ ਮੁੱਦੇ ਨੇ, ਉਹਨਾਂ ਦੇ ਪ੍ਰਤੀ ਵੀ ਉਹਨਾਂ ਦੀ ਇੱਕ ਵੱਖਰੀ ਸਮਝ ਹੈ ਤੇ ਅਸੀਂ ਇਸੇ ਵਿਸ਼ਿਆਂ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਜਿਹੜੀ ਹੈਗੀ ਉਹ ਕਰਾਂਗੇ। ਤੇ ਮੈਂ ਰਾਜਵਿੰਦਰ ਜੀ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗਾ ਕਿ ਤੁਹਾਡਾ ਇੱਕ ਪਰਿਵਾਰਕ ਪਿਛੋਕੜ ਕੀ ਹੈ ਤੇ ਉਹਦੇ ਬਾਰੇ ਜਿਹੜਾ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਗੁਰਵਿੰਦਰ ਜੀ, ਸਮੁੱਚੀ ਸਾਧ ਸੰਗਤ ਜੀ ਜਿਹੜੇ ਸਾਨੂੰ ਦੇਖ ਸੁਣ ਰਹੇ ਨੇ ਤੇ ਸਾਨੂੰ ਸਟੂਡੀਓ 'ਚ ਸੱਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿੱਥੋਂ ਤੱਕ ਗੁਰਵਿੰਦਰ ਜੀ ਸਾਡੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦਾ ਸਾਡਾ ਇਤਿਹਾਸ ਜੇ ਜਾਣ ਲਈਏ ਤਾਂ ਬੜਾ ਸ਼ਾਨਾਮਤੀ ਇਤਿਹਾਸ ਹੈ। ਸਾਨੂੰ ਵੀ ਉਸ 'ਤੇ ਗਰਵ ਹੁੰਦਾ ਹੈ ਕਿ ਅਸੀਂ ਇਸ ਤਰ੍ਹਾਂ ਦੇ ਪਰਿਵਾਰ ਦੇ ਵਿੱਚ ਪੈਦਾ ਹੋਏ ਹਾਂ। ਮੇਰੇ ਪੜਦਾਦਾ ਜੀ ਨੇ ਜੈਤੋ ਦੇ ਮੋਰਚੇ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚੋਂ ਜਥੇ ਇਕੱਠੇ ਕਰਕੇ ਤੇ ਆਪ ਮੂਹਰੇ ਲੱਗ ਕੇ ਕੀ ਹੈ ਜੈਤੋ ਦੇ ਮੋਰਚੇ ਦੇ ਵਿੱਚ ਜਾਂਦੇ ਰਹੇ। ਉਸ ਤੋਂ ਬਾਅਦ ਬੇਸ਼ੱਕ ਉਹ ਅਨਪੜ੍ਹ ਵਿਅਕਤੀ ਸੀ। ਫਿਰ ਸਾਡੇ ਦਾਦਾ ਜੀ ਦਾ ਨਾਮ ਆਉਂਦਾ ਹੈ, ਗਿਆਨੀ ਹਰਚੇਤ ਸਿੰਘ ਜੀ। ਉਹ ਇਲਾਕੇ ਦੀ ਇੰਨੀ ਕੁ ਵਧੀਆ ਸ਼ਖਸੀਅਤ ਸੀ ਕਿ ਜਦੋਂ ਵੀ ਉਹਨਾਂ ਨੂੰ ਕਿਤੇ ਪੰਥਕ ਸੁਨੇਹਾ ਲੱਗਣਾ ਕਿ ਫਲਾਨੇ ਥਾਂ ਆਪਾਂ ਕੋਈ ਆਪਣੇ ਵਿਚਾਰ ਦੇਣੇ ਨੇ ਜਾਂ ਫਲਾਨੇ ਥਾਂ ਕੋਈ ਪੰਥਕ ਗੱਲ ਕਰਨੀ ਹੈ, ਪ੍ਰੋਫੈਸਰ ਸਾਹਿਬ, ਬੇਸ਼ੱਕ ਉਹ ਰਾਤ ਨੂੰ 11 ਵਜੇ ਸੁਨੇਹਾ ਲੱਗਦਾ ਤਾਂ ਆਪਣਾ ਕਛਹਿਰਾ ਪਰਨਾ ਚੱਕ ਕੇ ਕੀ ਹੈ ਉਹ ਉਸੇ ਥਾਂ 'ਤੇ ਪਹੁੰਚ ਜਾਂਦੇ ਤੇ ਮੇਰੇ ਦਾਦੀ ਜੀ ਨੂੰ ਇਹ ਕਹਿ ਜਾਂਦੇ ਹੁੰਦੇ ਸੀ ਕਿ ਪਿੱਛੋਂ ਬੱਚਿਆਂ ਦੀ ਸੰਭਾਲ ਆ ਜਿਹੜੀ ਉਹ ਤੁਸੀਂ ਕਰਨੀ। ਦੋ ਗੱਲਾਂ ਹੁੰਦੀਆਂ ਨੇ। ਇੱਕ ਤਾਂ ਦੇਖੋ, ਪਰਿਵਾਰ ਦਾ ਜਿਹੜਾ ਮੁਖੀ ਹੁੰਦਾ ਉਹਦੀ ਘਰ ਦੇ ਵਿੱਚ ਬੜੀ ਲੋੜ ਹੁੰਦੀ ਹੈ ਤੇ ਉਹ ਬੰਦਾ ਘਰੋਂ ਜਾਵੇ ਤੇ ਇਹ ਕਹਿ ਕੇ ਚਲਿਆ ਜਾਵੇ ਕਿ ਪਿੱਛੋਂ ਪਰਿਵਾਰ ਨੂੰ ਤੁਸੀਂ ਸਾਂਭ ਲਿਓ, ਇਹ ਬੜੀ ਵੱਡੀ ਗੱਲ ਹੁੰਦੀ ਹੈ। ਤੇ ਸਦਕੇ ਜਾਈਏ ਸਾਡੀਆਂ ਦਾਦੀਆਂ ਦੇ, ਤਾਂ ਉਹਨਾਂ ਨੇ ਵੀ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਬੜਾ ਬਾਖੂਬੀ ਨਿਭਾਇਆ। ਉਸ ਤੋਂ ਬਾਅਦ ਸਾਡੇ ਫਾਦਰ ਸਾਹਿਬ ਗਿਆਨੀ ਮਾਨ ਸਿੰਘ ਜੀ, ਉਹਨਾਂ ਦਾ ਪੰਥਕ ਹਲਕਿਆਂ ਦੇ ਵਿੱਚ ਬੜਾ ਵੱਡਾ ਨਾਮ ਸੀ, ਗੁਰਬਾਣੀ ਦੇ ਬੜੇ ਵਧੀਆ ਵਿਆਖਿਆਕਾਰ ਸੀ। ਤੇ ਜਦੋਂ ਇੱਕ ਕੋਈ ਪੰਜਾਬ ਦੇ ਵਿੱਚ ਹਵਾ ਚੱਲੀ ਕਿ ਇੱਕ ਰੀਗਲ ਸਿਨੇਮਾ ਕਾਂਡ ਹੋਇਆ ਸੀ, ਉਹਦੇ ਵਿੱਚ ਵੀ ਮੇਰੇ ਫਾਦਰ ਸਾਹਿਬ, ਬੇਸ਼ੱਕ ਉਹ ਪੰਥਕ ਸੋਚ ਨੂੰ ਸੀ, ਪਰ ਉੱਥੇ ਧੱਕਾ ਨਹੀਂ ਹੁੰਦਾ ਜਰਿਆ, ਉੱਥੇ ਜਾ ਕੇ ਵੀ ਉਹਨਾਂ ਨੇ ਕੀ ਹੈ ਅੱਗੇ ਲੱਗ ਕੇ ਵਿਦਰੋਹ ਆ ਜਿਹੜਾ ਉਹਦਾ ਹਿੱਸਾ ਬਣੇ। ਤੇ ਪਿੰਡਾਂ ਦੇ ਵਿੱਚ ਜਾ ਕੇ ਗੁਰਸਿੱਖੀ ਦਾ ਪ੍ਰਚਾਰ ਕਰਨਾ, ਗੁਰਸਿੱਖੀ ਨੂੰ ਕੀ ਹੈ ਅਪਣਾਉਣਾ, ਲੋਕਾਂ ਨੂੰ ਨਾਲ ਜੋੜਨਾ, ਇਹ ਬੜਾ ਵੱਡਾ ਕੰਮ ਰਿਹਾ। ਤੇ ਜਿੱਥੋਂ ਤੱਕ ਪੋਲੀਟੀਕਲੀ ਆਪਾਂ ਗੱਲ ਕਰੀਏ ਪਰਿਵਾਰ ਦੀ, ਤਾਂ ਇਹ ਇਉਂ ਹੀ ਰਿਹਾ ਕਿ ਅਸੀਂ ਬਸ ਪੰਥ ਦੀ ਸੇਵਾ ਹੀ ਕਰਨੀ ਹੈ। ਤੇ ਇਸ ਗੱਲ ਦੇ ਵਿੱਚ ਰੱਤਾ ਭਰ ਵੀ ਕੋਈ ਝੂਠ ਨਹੀਂ ਹੈ ਕਿ ਸਾਡੇ ਪਰਿਵਾਰ ਨੇ ਹੁਣ ਤੱਕ ਪੰਥ ਦੀ ਸੇਵਾ ਹੀ ਕਰੀ ਹੈ। ਤੇ ਉਹ ਸੇਵਾ ਦਾ ਸਾਨੂੰ ਫਲ ਇਹ ਮਿਲਿਆ ਕਿ ਸਾਡਾ ਪਰਿਵਾਰ ਨਸ਼ਿਆਂ ਤੋਂ ਜਾਂ ਮਾੜੀਆਂ ਆਦਤਾਂ ਤੋਂ ਉਹ ਪਾਸੇ ਰਿਹਾ।
ਜੇ ਅਸੀਂ ਉਹਨੂੰ ਐਂ ਜੋੜ ਲਈਏ ਵੀ ਸਾਨੂੰ ਕੋਈ ਰਾਜਨੀਤਿਕ ਤੌਰ 'ਤੇ ਫਾਇਦਾ ਹੋਇਆ, ਹਾਲਾਂਕਿ ਮੇਰੇ ਦਾਦਾ ਜੀ ਨੂੰ ਕੀ ਹੈ, 2-3 ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਕੀ ਹੈ ਇਸ ਤਰ੍ਹਾਂ ਦੀਆਂ ਆਫਰਾਂ ਵੀ ਆਈਆਂ, ਗਿਆਨੀ ਜਿਹੜਾ ਸੰਤ ਫਤਿਹ ਸਿੰਘ, ਸੰਤ ਹਰਚੰਦ ਸਿੰਘ ਲੌਂਗੋਵਾਲ, ਹੈ ਨਾ, ਆਪਣਾ ਮਾਸਟਰ ਤਾਰਾ ਸਿੰਘ ਹੋਰੇ, ਕਿ ਤੁਸੀਂ ਇਲੈਕਸ਼ਨ ਲੜੋ ਜਥੇਦਾਰ ਜੀ, ਤੁਸੀਂ ਇਲੈਕਸ਼ਨ ਲੜੋ। ਪਰ ਮੇਰੇ ਦਾਦਾ ਜੀ ਦਾ ਇਹੀ ਸਵਾਲ ਹੁੰਦਾ ਸੀ ਵੀ ਜੇ ਸੇਵਾ ਹੀ ਕਰਨੀ ਹੈ ਤਾਂ ਫਿਰ ਇਲੈਕਸ਼ਨ ਲੜੇ ਤੋਂ ਵੀ ਬਿਨਾਂ ਸੇਵਾ ਹੋ ਸਕਦੀ, ਜੇ ਪੰਥ ਦੀ ਸੇਵਾ ਹੀ ਕਰਨੀ ਹੈ। ਮੈਨੂੰ ਯਾਦ ਹੈ ਕਿ ਸਾਡੇ ਫਾਦਰ ਸਾਹਿਬ ਦੱਸਦੇ ਹੁੰਦੇ ਸੀ ਕਿ ਇੱਕ ਵਾਰੀ ਅਨਾਉਂਸਮੈਂਟ ਹੋ ਗਈ ਸੀ ਕਿ ਬਠਿੰਡਾ ਹਲਕੇ ਤੋਂ ਜਿਹੜਾ ਹੈਗਾ ਕਿ ਗਿਆਨੀ ਹਰਚੇਤ ਸਿੰਘ ਜੀ ਇਲੈਕਸ਼ਨ ਲੜਨਗੇ, ਅਤੇ ਉਹਨਾਂ ਕੋਲ ਹੀ ਕੋਈ ਹੋਰ ਜਿਹੜਾ ਹੈਗਾ ਸੀ ਗੁਰੂ ਦਾ ਪਿਆਰਾ ਉਹ ਬੈਠਾ ਸੀ। ਉਹ ਕਹਿੰਦੇ ਵੀ ਸਾਨੂੰ ਲੜ ਲੈਣ ਦਿਓ ਜੀ ਇਲੈਕਸ਼ਨ ਜਥੇਦਾਰ ਜੀ, ਤੁਸੀਂ ਤਾਂ ਚਲੋ ਫੇਰ ਲੜ ਲਓਗੇ। ਅਤੇ ਮੇਰੇ ਦਾਦਾ ਜੀ ਕਹਿੰਦੇ ਵੀ ਚਲੋ ਠੀਕ ਆ ਭਾਈ, ਜੇ ਮੁੰਡਿਓ ਤੁਸੀਂ ਪੰਥ ਦੀ ਸੇਵਾ ਕਰਨੀ ਹੈ, ਤੁਹਾਡੇ ਅੰਦਰ ਐਨਰਜੀ ਵੱਧ ਹੈ ਸਾਡੇ ਨਾਲੋਂ, ਤਾਂ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ। ਅਤੇ ਇਤਫਾਕਨ ਉਹ ਬੰਦੇ ਜਿੱਤ ਵੀ ਗਏ। ਭਾਵ ਕੀ ਹੈ ਕਿ ਇਹ ਪਰਿਵਾਰ ਦੇ ਵਿੱਚ ਕਦੇ ਵੀ ਇਹ ਨਹੀਂ ਰਿਹਾ ਕਿ ਅਸੀਂ ਜੇ ਪੰਥ ਦੀ ਸੇਵਾ ਕਰਨੀ ਹੈ ਤਾਂ ਉਹ ਕਿਸੇ ਲਾਲਚ ਵਸ ਕਰਨੀ ਹੈ, ਜਿਸ ਤਰ੍ਹਾਂ ਅਜੋਕੀ ਰਾਜਨੀਤੀ ਦੇ ਵਿੱਚ ਗੱਲ ਚੱਲਦੀ ਹੈ। ਤਾਂ ਇਹ ਸਾਡੇ ਪਰਿਵਾਰ ਦਾ ਜਿਹੜਾ ਪਿਛੋਕੜ ਹੈ। ਉਸ ਤੋਂ ਬਾਅਦ ਸਾਡੀ ਗੱਲ ਕਰ ਲਓ, ਅਸੀਂ 3-4 ਭਾਈ ਹੈਗੇ ਹਾਂ, ਤਾਂ ਸਾਡੀਆਂ ਸਿਸਟਰ ਹੈਗੀਆਂ ਨੇ, ਤਾਂ ਅਸੀਂ ਵੀ ਉਹ ਜਿਹੜਾ ਪੁਰਾਣੇ ਬਜ਼ੁਰਗਾਂ ਦਾ ਚੱਲਿਆ ਆਉਂਦਾ ਸਾਰਾ ਸਿਸਟਮ ਹੈ ਉਹਨੂੰ ਸੰਭਾਲਿਆ ਹੋਇਆ। ਸਾਨੂੰ ਇਸ 'ਤੇ ਮਾਣ ਵੀ ਹੈ ਅਤੇ ਸਾਨੂੰ ਇਹ 'ਤੇ ਗਰਵ ਹੈ ਕਿ ਅਸੀਂ ਉਹ ਜਿਹੜਾ ਦਾਦੇ ਪੜਦਾਦਿਆਂ ਦਾ ਚਲਾਇਆ ਹੋਇਆ ਸਿਸਟਮ ਹੈ ਉਹ ਠੀਕ ਚੱਲੀ ਜਾਂਦਾ।
ਜਿਵੇਂ ਤੁਸੀਂ ਆਪਣੀ ਆਪਣੀ ਗੱਲਬਾਤ ਵਿੱਚ ਰਾਜਨੀਤੀ ਦੀ ਗੱਲਬਾਤ ਰੱਖੀ ਹੈ, ਤੇ ਇੱਕ ਤੁਸੀਂ ਇਹ ਲੈ ਲਓ ਕਿ ਅੱਜ ਤੋਂ 20-30 ਸਾਲ ਜਾਂ 50 ਸਾਲ ਤੱਕ ਦੀ ਆਪਾਂ ਰਾਜਨੀਤੀ ਵੇਖਦੇ ਹਾਂ, ਚਾਹੇ ਉਹ ਵੱਖ-ਵੱਖ ਮਸਲਿਆਂ ਨਾਲ ਸੰਬੰਧਿਤ ਸੰਬੰਧਾਂ ਨੂੰ ਲੈ ਕੇ ਹੋਵੇ, ਵੱਖ-ਵੱਖ ਮਸਲਿਆਂ ਨੂੰ ਲੈ ਕੇ ਹੋਵੇ, ਤੇ ਚਾਹੇ ਜੇਕਰ ਅੱਜ ਸਾਡੇ ਕੋਲ ਅਜੋਕੇ ਸਮੇਂ ਦੀ ਜਿਹੜੀ ਰਾਜਨੀਤੀ ਹੈ ਚਾਹੇ ਉਹਦੀ ਗੱਲ ਕਰੀਏ, ਤਾਂ ਮੈਂ ਜਿਹੜਾ ਮੇਰਾ ਸਿੱਧਾ ਸਵਾਲ ਇਹੀ ਹੈ ਕਿ ਤੁਸੀਂ ਅਜੋਕੇ ਸਮੇਂ ਦੀ ਰਾਜਨੀਤੀ ਬਾਰੇ ਕੀ ਸਮਝ ਰੱਖਦੇ ਹੋ? ਤੁਹਾਡੀ ਕੀ ਸਮਝ ਹੈ ਇਸ ਬਾਰੇ? ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਬੜਾ ਪ੍ਰੋਫੈਸਰ ਸਾਹਿਬ, ਬੜਾ ਇਹ ਕੰਪਲੀਕੇਟਡ ਸਵਾਲ ਵੀ ਹੈ। ਅਤੇ ਅੱਜ ਦੀ ਰਾਜਨੀਤੀ ਜਿਹੜੀ ਹੈਗੀ ਹੈ, ਜੇ ਅੱਜ ਤੋਂ 20 ਸਾਲ ਤੋਂ ਪਿੱਛੇ ਵੀ ਆਪਾਂ ਚਲੇ ਜਾਈਏ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਗੱਲ ਕਹੀ ਹੈ ਕਿ ਪਹਿਲਾਂ ਸੇਵਾ ਭਾਵਨਾ ਹੁੰਦੀ ਸੀ ਰਾਜਨੀਤੀ, ਅਤੇ ਜਿਹੜੀ ਅੱਜ ਦੀ ਰਾਜਨੀਤੀ ਹੈ ਇਹਦੇ ਵਿੱਚੋਂ ਜੇ ਸੇਵਾ ਨੂੰ ਅਣਫੀ ਕਰ ਦਈਏ ਆਪਾਂ, ਸੇਵਾ ਨੂੰ ਕੱਟ ਦਈਏ, ਤਾਂ ਬਾਕੀ ਸਾਰਾ ਕੁਛ ਹੀ ਹੈ। ਹੋਣਾ ਇਹੀ ਚਾਹੀਦਾ ਹੈ ਕਿ ਰਾਜਨੀਤੀ ਇੱਕ ਲੋਕਾਂ ਦੀ ਸੇਵਾ ਕਰਨ ਵਾਸਤੇ, ਲੋਕਾਂ ਦੇ ਅੱਗੇ ਲੱਗ ਕੇ ਕੰਮ ਕਰਾਉਣ ਵਾਸਤੇ। ਜੇ ਅਸੀਂ ਪੰਥਕ ਰਾਜਨੀਤੀ ਦੀ ਗੱਲ ਕਰ ਲਈਏ, ਇਹਦੇ ਵਿੱਚ ਪੰਜਾਬ ਦੀ ਖਾਸ ਤੌਰ 'ਤੇ ਰਾਜਨੀਤੀ ਦੀ ਗੱਲ ਕਰ ਲਈਏ, ਅੱਜ ਤੋਂ ਜੇ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ, ਪੰਥ ਦੀ ਜਿਹੜੀ ਗੱਲ ਕਰਨੀ ਹੈ, ਤਾਂ ਉਹ 1920 ਤੋਂ ਚੱਲਿਆ ਹੋਇਆ ਕੰਮ ਹੈ। ਬੜੀਆਂ ਵੱਡੀਆਂ ਕੁਰਬਾਨੀਆਂ ਨੇ, ਬੜੀਆਂ ਵੱਡੀਆਂ ਸ਼ਹਾਦਤਾਂ ਨੇ ਇਸ ਪਾਰਟੀ ਦੇ ਵਿੱਚ, ਬੜਾ ਵੱਡਾ ਇਹਦਾ ਸ਼ਾਨਾ ਮੱਤਾ ਇਤਿਹਾਸ, ਇਹ ਤੁਸੀਂ ਵਾਕਿਫ ਹੋ ਸਾਰੇ ਜਾਣੇ।
ਉਹ ਇਤਿਹਾਸ ਨੂੰ ਜਦੋਂ ਜਿਉਂ-ਜਿਉਂ ਅਸੀਂ ਅਗਾਂਹ ਵੱਧਦੇ ਗਏ, ਹੋਣਾ ਤਾਂ ਇਹ ਚਾਹੀਦਾ ਸੀ ਕਿ ਅਸੀਂ ਹੋਰ ਪ੍ਰਫੁੱਲਤ ਹੋਣਾ ਸੀ, ਅਸੀਂ ਹੋਰ ਪੰਥ ਨੂੰ ਅੱਗੇ ਲੈ ਕੇ ਜਾਣਾ ਸੀ, ਪਰ ਗੜਬੜ ਇਸ ਤਰ੍ਹਾਂ ਹੋ ਗਈ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਰਾਜਨੀਤੀ ਦੇ ਵਿੱਚ ਸੇਵਾ ਭਾਵਨਾ ਵਾਲੀ ਗੱਲ ਖਤਮ ਹੋ ਗਈ। ਜਿਸ ਤਰ੍ਹਾਂ ਕੀ ਹੈ ਕਿ ਪਹਿਲਾਂ ਜਿਹੜੇ ਰਾਜਨੀਤੀ ਦੇ ਵਿੱਚ ਆਉਂਦੇ ਸੀ ਲੋਕ, ਉਹ ਬੜੇ ਸਿੱਧੇ ਸਾਦੇ ਬੰਦੇ ਹੁੰਦੇ ਸੀ। ਮੈਂ ਇੱਕ ਇੱਥੇ ਗੱਲ ਦਾ ਜ਼ਿਕਰ ਕਰਦਾ ਕਿ ਮਾਸਟਰ ਤਾਰਾ ਸਿੰਘ ਹੋਰੇ ਕੀ ਹੈ, ਰਾਜਨੀਤੀ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਰਹੇ ਹੋਰ ਹਨ, ਤਾਂ ਇੱਕ ਵਾਰੀ ਉਹਨਾਂ ਨੇ ਕਿਸੇ ਭੋਗ 'ਤੇ ਜਾਣਾ ਸੀ। ਤਾਂ ਭੋਗ 'ਤੇ ਜਾਣ ਵਾਸਤੇ ਕੀ ਹੈ, ਉਹਨਾਂ ਦੇ ਜਿਹੜੇ ਡਰਾਈਵਰ ਨੇ, ਉਹਨੇ ਉਹਨਾਂ ਦੀ ਗੱਡੀ ਜਿਹੜੀ ਮਿਲੀ ਹੋਈ ਸੀ ਉਹਨਾਂ ਨੂੰ, ਉਹਨਾਂ ਨੇ ਉਹ ਕੱਢ ਲਈ। ਉਹ ਜਦੋਂ ਗੱਡੀ ਕੱਢੀ ਤੇ ਉਹ ਜਦੋਂ ਬਾਹਰ ਨਿਕਲੇ ਆਪਣੇ ਘਰ ਤੋਂ, ਡਰਾਈਵਰ ਗੱਡੀ ਸਾਫ਼ ਕਰਕੇ ਕਹਿੰਦਾ, "ਜੀ ਬੈਠੋ ਜਥੇਦਾਰ ਜੀ।" ਤੇ ਮਾਸਟਰ ਤਾਰਾ ਸਿੰਘ ਨੇ ਜਵਾਬ ਦਿੱਤਾ ਕਿ ਇਹ ਗੱਡੀ ਕਾਹਦੇ ਵਾਸਤੇ ਆ ਵੀ? ਉਹ ਕਹਿੰਦੇ ਵੀ ਆਪਾਂ ਭੋਗ ਤੇ ਚੱਲਣਾ ਜੀ। ਉਹ ਕਹਿੰਦੇ ਵੀ ਭੋਗ ਤਾਂ ਦੇਖੋ ਮੇਰਾ ਆਪਦਾ ਪਰਿਵਾਰ ਦਾ ਮਸਲਾ ਹੈ, ਪਰਿਵਾਰਕ ਤੌਰ ਤੇ ਕੀ ਹੈ, ਅਸੀਂ ਜਾਣਾ ਹੈ, ਸਾਡੀ ਰਿਸ਼ਤੇਦਾਰੀ ਹੈ ਉੱਥੇ। ਮਤਲਬ ਆਪਾਂ ਪੰਥ ਦਾ ਜੇ ਵਹੀਕਲ ਲੈ ਕੇ ਜਾਵਾਂਗੇ ਤੇ ਤੇਲ ਮੱਚੂਗਾ, ਤਾਂ ਪੰਥ ਦਾ ਤੇਲ ਹੈ, ਇਹ ਪੰਥ ਵਾਸਤੇ ਹੀ ਖਰਚ ਹੋਣਾ ਚਾਹੀਦਾ। ਦੇਖੋ ਕਿੱਡੀਆਂ ਵੱਡੀਆਂ ਐਗਜ਼ਾਮਪਲਾਂ ਨੇ। ਤੇਜਾ ਸਿੰਘ ਸੁਤੰਤਰ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੂੰ ਬੋਲਦਿਆਂ ਪਾਰਲੀਮੈਂਟ ਦੇ ਵਿੱਚ ਅਟੈਕ ਆ ਗਿਆ। ਉਹ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਏ, ਉੱਥੇ ਆ ਕੇ ਚਲੋ ਉਹਨਾਂ ਨੂੰ ਪਾਣੀ ਧਾਣੀ ਛਕਾਇਆ, ਸਾਰਾ ਕੁਝ ਕਰਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਡੈਥ ਹੋ ਗਈ। ਜਦੋਂ ਉਹਨਾਂ ਦਾ ਗੀਝਾ ਫਰੋਲਿਆ ਗਿਆ, ਉਹਨਾਂ ਦੇ ਗੀਝੇ ਦੇ ਵਿੱਚੋਂ ਦੋ ਪ੍ਰਸ਼ਾਦੇ ਤੇ ਗੰਢਾ ਨਿਕਲਿਆ। ਹੁਣ ਦੇਖੋ ਵੀ ਇਹੋ ਜਿਹੀਆਂ ਐਗਜ਼ਾਮਪਲਾਂ, ਇਹੋ ਜਿਹੇ ਲੋਕ ਨੇ ਜਿਹੜੇ ਪੰਥ ਪ੍ਰਸਤ ਸੀਗੇ, ਜਿਹੜੇ ਰਾਜਨੀਤੀ ਨੂੰ ਜਾਂ ਪੰਥ ਦੀ ਗੱਲ ਕਰਦੇ ਸੀ, ਉਹਨਾਂ ਨੂੰ ਅੱਗੇ ਲਿਜਾਣ ਦੀ ਸੋਚ ਰੱਖਦੇ ਸੀ। ਹੁਣ ਤੁਸੀਂ ਕਿਹਾ ਵੀ ਅਜੋਕੀ ਰਾਜਨੀਤੀ, ਤੁਸੀਂ ਅਜੋਕੀ ਰਾਜਨੀਤੀ ਦੇ ਵਿੱਚ ਇੱਕ ਵੀ ਪਰਸਨੈਲਿਟੀ ਸਿੱਖ ਪੰਥ ਦੇ ਵਿੱਚ ਜਾਂ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਤੁਸੀਂ ਨਾਂ ਲੈ ਦਿਓ ਕਿ ਉਹ ਬੰਦਾ ਹੈਗਾ ਜਿਹੜਾ ਉਹ ਨਿਰਾ ਪੁਰਾ ਕੀ ਹੈ, ਪੰਥ ਦੀ ਸੇਵਾ ਕਰਨ ਵਾਸਤੇ ਹੈ, ਮੈਨੂੰ ਨਹੀਂ ਲੱਗਦਾ ਤੁਹਾਨੂੰ ਲੱਭ ਜੂਗਾ। ਤਾਂ ਇਸ ਕਰਕੇ ਕੀ ਹੈ ਕਿ ਅਜੋਕਾ ਜਿਹੜਾ ਦੌਰ ਹੈ, ਉਹ ਇੱਕ ਗੱਲ ਹੋਰ ਮੈਂ ਐਡ ਕਰਦਾ ਕਿ ਪਹਿਲਾਂ ਰਾਜਨੀਤੀ ਵਿਚਾਰਧਾਰਾ, ਜੇ ਆਪਾਂ ਕਾਂਗਰਸ ਦੀ ਗੱਲ ਵੀ ਕਰ ਲਈਏ, ਕਿਸੇ ਵਿਚਾਰਧਾਰਾ ਨਾਲ ਖੜ੍ਹੇ ਸੀ। ਅੱਜ ਦੀ ਰਾਜਨੀਤੀ ਇਹ ਹੋ ਗਈ ਕਿ ਬੰਦਾ ਸੌਂਦਾ ਕਿਸੇ ਹੋਰ ਪਾਰਟੀ 'ਚ ਹੈ ਤੇ ਤੜਕੇ ਉੱਠਦਾ ਕਿਸੇ ਹੋਰ ਵਿਚਾਰਧਾਰਾ ਨਾਲ ਹੈ। ਤਾਂ ਫਿਰ ਇਹ ਰਾਜਨੀਤੀ ਕੀ ਹੈ? ਕੋਈ ਇਹ ਕਹਿ ਲਈਏ ਕਿ ਇਹ ਕਿਸੇ ਮਿੱਥੇ ਹੋਏ ਨਿਸ਼ਾਨੇ ਵਾਸਤੇ ਚੱਲ ਰਹੀ ਹੈ ਜਾਂ ਇਹ ਲੋਕਾਂ ਦੀ ਭਲਾਈ ਵਾਸਤੇ ਚੱਲ ਰਹੀ ਹੈ? ਤਾਂ ਇਹ ਗੱਲਾਂ ਨਹੀਂ ਹੈਗੀਆਂ। ਸਿਰਫ ਤੇ ਸਿਰਫ ਜਿਹੜੇ ਬੰਦੇ ਆਉਂਦੇ ਨੇ, ਉਹ ਫਸਲੀ ਬਟੇਰਿਆਂ ਵਾਂਗੂ ਆ ਕੇ ਕੀ ਆਪਣਾ ਸਿਸਟਮ ਦੇਖਦੇ ਨੇ ਤੇ ਜਦੋਂ ਲੋਕਾਂ ਨੇ ਵੋਟਾਂ ਲੈ ਲੈਂਦੇ ਨੇ, ਚਲੇ ਜਾਂਦੇ ਨੇ। ਤਾਂ ਜਿਹੜਾ ਹੈਗਾ ਕਿ ਪੰਥਕ ਜਿਹੜੇ ਗੱਲਬਾਤ ਹੈ ਜਾਂ ਪੰਥ ਦੀ ਜਿਹੜੀ ਸੋਚ ਹੈ, ਉਹ ਅੱਜ ਉਹ ਲੀਡਰਾਂ ਦੇ ਵਿੱਚ ਨਹੀਂ ਹੈਗੀ ਜਿਹੜੀ ਪਹਿਲਾਂ ਲੀਡਰਾਂ ਦੇ ਵਿੱਚ ਚੱਲਦੀ ਸੀ। ਸੇਵਾ ਭਾਵਨਾ ਵਾਲੀ ਗੱਲ ਖਤਮ ਹੋ ਗਈ।
ਤੇ ਇੱਕ ਰਾਜਵਿੰਦਰ ਜੀ, ਜਦੋਂ ਆਪਾਂ ਵੇਖਦੇ ਹਾਂ ਕਿ ਜਾਂ ਇੱਕ ਇਸ ਤਰ੍ਹਾਂ ਦੀ ਤੁਹਾਡੇ ਬਾਰੇ ਸਮਝ ਰੱਖਦੇ ਹਾਂ ਕਿ ਤੁਹਾਡਾ ਰਾਜਨੀਤੀ ਵਿਸ਼ੇ ਦੇ ਵਿੱਚ ਵਧੀਆ ਪਕੜ ਹੈ, ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 2024 ਦਾ ਜਿਹੜਾ ਸਾਲ ਹੈ, ਇਹ ਲੋਕ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਬਹੁਤ ਜਲਦ, ਤੇ ਇਹਨਾਂ ਨੂੰ ਲੈ ਕੇ ਤੁਸੀਂ ਕੀ ਸਮਝ ਰੱਖਦੇ ਹੋ ਕਿ ਜਿਹੜੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਦੇ ਵਿੱਚ ਕਿਸ ਤਰ੍ਹਾਂ ਦੇ ਰੁਝਾਨ ਜਾਂ ਕਿਸ ਤਰ੍ਹਾਂ ਦੀ ਕੋਈ ਵਿਚਾਰਧਾਰਾ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਦੀ ਕੋਈ ਖਾਸ ਗੱਲਬਾਤ ਜਿਹੜੀ ਹੈਗੀ ਹੈ ਕਿ ਜਿਹਦੇ ਆਧਾਰ ਤੇ ਆਪਾਂ ਇਸ ਤਰ੍ਹਾਂ ਦੇ ਵਿਸ਼ਿਆਂ ਦਾ ਪ੍ਰਗਟਾਵਾ ਕਰ ਸਕੀਏ ਕਿ ਹਾਂ, ਇਹਦੇ ਨਾਲ ਲੋਕਾਂ ਦੀਆਂ ਜਿਹੜੀਆਂ ਭਲਾ ਜੁੜਿਆ ਹੋਇਆ ਹੈ ਨਾ, ਤੇ ਉਹਨਾਂ ਚੀਜ਼ਾਂ ਬਾਰੇ ਤੁਸੀਂ ਕੀ ਸਮਝ ਰੱਖਦੇ ਹੋ? ਉਹਦੇ ਬਾਰੇ ਜਿਹੜਾ ਸੰਖੇਪ ਵਿੱਚ ਜ਼ਰੂਰ ਦੱਸਣਾ।
ਪ੍ਰੋਫੈਸਰ ਸਾਹਿਬ, ਦੇਖੋ ਗੱਲ ਇਹ ਹੈ ਕਿ ਰਾਜਨੀਤੀ ਦੇ ਵਿੱਚ ਚਲੋ ਪਿੱਛੋਂ ਵੀ ਲਾ ਲਈਏ ਆਪਾਂ, ਉੱਪਰ ਥੱਲੇ ਤਾਂ ਹੁੰਦਾ ਹੀ ਹੈ ਕੰਮ। ਉਹ ਕਦੇ ਹੀ ਕੋਈ ਵੇਲਾ ਹੁੰਦਾ ਸੀਗਾ ਕਿ 10 ਸਾਲ ਕੋਈ ਬੰਦਾ ਪਾਰਟੀ 'ਚ ਰਿਹਾ, ਕਿਤੇ ਜਾ ਕੇ ਉਹਦਾ ਉਸ ਵਿਚਾਰਧਾਰਾ ਨਾਲੋਂ ਮਤਲਬ ਮੋਹ ਭੰਗ ਹੋ ਗਿਆ, ਜਾਂ ਕਈ ਵਾਰੀ ਕੋਈ ਅਨਫੋਰਚੂਨੇਟਲੀ ਉਹਦੇ ਪ੍ਰੈਜ਼ੀਡੈਂਟ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋ ਗਈ ਤੇ ਉਹ ਪਾਰਟੀ ਛੱਡ ਕੇ ਕਿਸੇ ਹੋਰ ਪਾਸੇ ਚਲਿਆ ਗਿਆ। ਇਹ ਅੱਜ ਤੋਂ 35-40 ਸਾਲ ਜਾਂ 30-35 ਸਾਲ ਪਹਿਲਾਂ ਦੀ ਗੱਲ ਆਪਾਂ ਕਰ ਰਹੇ ਹਾਂ। ਪਰ ਜਿਹੜਾ ਅੱਜ ਦਾ ਦੌਰ ਹੈ, ਅੱਜ ਦੇ ਦੌਰ ਦੇ ਵਿੱਚ ਕਿਸੇ ਦੀ ਕੋਈ ਵਿਚਾਰਧਾਰਾ ਨਹੀਂ ਹੈ, ਕਿਸੇ ਦਾ ਕੋਈ ਮਤਲਬ ਏਜੰਡਾ ਨਹੀਂ ਹੈ। ਇੱਕੋ ਹੀ ਏਜੰਡਾ ਹੈਗਾ ਕਿ ਸੱਤਾ ਦੇ ਵਿੱਚ ਆਉਣਾ, ਉਹ ਕਿਵੇਂ ਆਉਣਾ, ABCD ਸਾਰੇ ਜਿਹੜੇ ਹੀਲੇ ਵਸੀਲੇ ਨੇ ਉਹ ਫਾਲੋ ਕਰਦੇ ਨੇ। ਜਿਹੜੀ ਗੱਲ ਤੁਸੀਂ ਕਹੀ ਹੈ ਕਿ 2024 ਦੀ ਇਲੈਕਸ਼ਨ ਹੈ ਜਿਹੜੀ ਹੁਣ ਹੋਈ, 1 ਤਰੀਕ ਨੂੰ ਦੀਆਂ ਇਲੈਕਸ਼ਨਾਂ, ਵੋਟਾਂ ਪੈ ਜਾਣੀਆਂ ਨੇ, ਤਾਂ ਤੁਸੀਂ ਸਾਰਾ ਐਪੀਸੋਡ ਦੇਖਿਆ ਹੋਊਗਾ ਪਿਛਲੇ 1.5 ਮਹੀਨੇ ਦਾ ਕਿ ਦੇਖੋ ਕਿੰਨੇ ਬੰਦੇ ਨੇ ਜਿਹੜੇ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਉਹ ਗਏ। ਪਰ ਇਸ ਇਲੈਕਸ਼ਨ ਦੇ ਵਿੱਚ ਮੈਂ ਇੱਕ ਜਿਹੜੀ ਆਪਣੀ ਸਮਝ ਅਨੁਸਾਰ ਗੱਲ ਦੇਖਦਾ, ਉਹ ਇਹ ਹੈ ਕਿ ਸਾਡੀ ਕਿਤੇ ਨਾ ਕਿਤੇ ਹੁਣ ਉਹਨਾਂ ਜਿਹੜੇ ਇਹ ਕਹਿ ਲਈਏ ਕਿ ਜਿਹੜੇ ਆਪਣੇ ਪੁਰਾਤਨ ਲੀਡਰ ਨੇ ਜਾਂ ਜਿਨ੍ਹਾਂ ਤੋਂ ਪਿਛਲੇ ਸਮੇਂ 'ਚ ਗਲਤੀਆਂ ਹੋ ਗਈਆਂ, ਉਹਨਾਂ ਤੋਂ ਕਿਤੇ ਨਾ ਕਿਤੇ ਮੋਹ ਜ਼ਰੂਰ ਭੰਗ ਹੋਇਆ, ਇਹ ਆਪਾਂ ਨੂੰ ਗੱਲ ਮੰਨਣੀ ਪਊ, ਬੇਸ਼ੱਕ ਉਹ ਕਿਸੇ ਪਾਰਟੀ ਦੇ ਵਿੱਚ ਵੀ ਨੇ। ਜਾਂ ਜਿਹੜਾ ਅਸੀਂ ਇਹ 2022 ਦੀ ਇਲੈਕਸ਼ਨ ਦੇ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੋ ਕੇ ਹਟੀ ਸੀ, ਜਿਹਦੇ ਆਪਣੇ ਚੀਫ ਮਿਨਿਸਟਰ ਸਾਹਿਬ ਨੇ, ਤਾਂ ਇਹ ਕੋਈ ਇਸ ਤਰ੍ਹਾਂ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ ਆਈ ਕਿ ਇਹਦਾ ਕੋਈ ਬੜਾ ਵੱਡਾ ਵਿਜ਼ਨ ਹੈ। ਇਹ ਇਸ ਤਰ੍ਹਾਂ ਸੱਤਾ ਦੇ ਵਿੱਚ ਆਈ ਸੀ ਕਿ ਜਿਹੜੇ ਪੁਰਾਣੀਆਂ ਪਾਰਟੀਆਂ ਰਹੀਆਂ, ਜਿਹੜੇ ਸੱਤਾ ਦੇ ਵਿੱਚ ਰਹੇ ਨੇ, ਉਹਨਾਂ ਨੇ ਕੁਝ ਕੀਤਾ ਨਹੀਂ, ਉਹਨਾਂ ਦੀ ਵਿਚਾਰਧਾਰਾ ਤੇ ਉਹ ਚੱਲੇ ਨਹੀਂ, ਤਾਂ ਕਰਕੇ ਕੀ ਆ ਉਹ ਮਤਲਬ ਉਹ ਸੱਤਾ ਇੱਕ ਵਾਰੀ ਲੋਕਾਂ ਦਾ ਉਕਾਵਾ ਹੀ ਇੰਨਾ ਹੋ ਗਿਆ ਸੀ ਕਿ ਇਹਨਾਂ ਨੂੰ ਆਪਾਂ ਸੱਤਾ ਦੇ ਦਈਏ। ਤੇ ਉਹ 2-2.5 ਸਾਲਾਂ ਦੇ ਵਿੱਚ ਆਪਾਂ ਦੇਖਿਆ ਕਿ ਕੋਈ ਬਾਹਲਾ ਵੱਡਾ ਜਿਹੜਾ ਸਿਸਟਮ ਆ ਉਹ ਨਹੀਂ ਹੋਇਆ। ਪਰ ਜਿਹੜੀ 2024 ਤੁਸੀਂ ਗੱਲ ਕੀਤੀ ਨਾ ਇਲੈਕਸ਼ਨ ਦੀ, ਇਹਦੇ ਵਿੱਚ ਦੋ ਤਿੰਨ ਗੱਲਾਂ ਨਵੀਆਂ ਹੋ ਗਈਆਂ। ਇੱਕ ਤਾਂ ਇਹ ਕਿ ਪੰਥਕ ਸੋਚ ਥੋੜ੍ਹੀ ਜਿਹੀ ਹੁਣ ਉੱਭਰੀ ਹੈ ਕਿ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਇਹ ਜਿਹੜੇ ਲੋਕ ਨੇ ਇਹ ਇਕੱਲੀਆਂ ਵੋਟਾਂ ਲੈਣ ਵਾਸਤੇ ਆਉਂਦੇ ਨੇ ਤੇ ਵੋਟਾਂ ਲੈ ਕੇ ਦਿੱਲੀ ਚਲੇ ਜਾਂਦੇ। ਆਪਾਂ ਦੋ ਚਾਰ ਬੰਦੇ ਕੋਈ ਇਸ ਤਰ੍ਹਾਂ ਦੇ ਮਤਲਬ ਜਿਤਾਈਏ ਜਾਂ ਉਹਨਾਂ ਦੇ ਹੱਕ ਦੇ ਵਿੱਚ ਕਰੀਏ ਜਿਹਦੇ ਨਾਲ ਸਾਡੀ ਪੰਥਕ ਸੋਚ ਬਣੀ ਰਹੇ। ਬੇਸ਼ੱਕ ਦੋ ਜਿੱਤ ਜਾਣ, ਚਾਰ ਬੰਦੇ ਜਿੱਤ ਜਾਣ, ਉਹਨਾਂ ਦਾ 543 ਦੇ ਵਿੱਚ ਬਾਹਲੀ ਵੱਡੀ ਗਿਣਤੀ ਨਹੀਂ ਹੈਗੀ, ਪਰ ਇੱਕ ਜਿਹੜੀ ਸੋਚ ਹੁੰਦੀ ਹੈ ਜਿਹਦੇ ਨਾਲ ਕਿਸੇ ਕੌਮ ਨੇ ਸਰਵਾਈਵ ਕਰਨਾ ਹੁੰਦਾ, ਜਿਹਦੇ ਨਾਲ ਕਿਸੇ ਸੱਭਿਆਚਾਰ ਨੇ ਪ੍ਰਫੁੱਲਤ ਹੋਣਾ ਹੁੰਦਾ, ਕਿਸੇ ਸਮਾਜ ਨੇ ਡਿਵੈਲਪ ਹੋਣਾ ਹੁੰਦਾ।
ਉਹ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਬੜਾ ਖੁਸ਼ੀ ਵੀ ਹੈਗੀ ਹੈ ਦਿਲ ਨੂੰ ਕਿ ਇਹ ਪਿੱਛੇ ਸਾਲ ਕੁ ਪਹਿਲਾਂ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਜੀ ਨੇ ਉਹ ਚਲਾਇਆ ਸੀ ਵੀ ਸਿੱਖੀ ਦਾ ਪ੍ਰਚਾਰ ਵਾਸਤੇ ਅੰਮ੍ਰਿਤ ਸੰਚਾਰ ਕਰਾਏ, ਹੋਰ ਕਰਾਇਆ। ਲੋਕਾਂ ਨੇ ਬਥੇਰਾ ਕਿਹਾ ਕਿ ਉਹ ਏਜੰਸੀਆਂ ਦਾ ਬੰਦਾ ਹੈ, ਉਹ ਹੋਰ ਆ, ਹੋਰ ਹੈ, ਕੁਛ ਵੀ ਹੋਵੇ, ਪਰ ਇੱਕ ਜਿਹੜੀ ਵਿਚਾਰਧਾਰਾ ਹੈ, ਕਿਉਂਕਿ ਵਿਚਾਰਧਾਰਾ ਕਿਸੇ ਇੰਡੀਵਿਜੂਅਲ ਵਿਅਕਤੀ ਨਾਲ ਨਹੀਂ ਜੁੜੀ ਹੁੰਦੀ, ਤਾਂ ਇਸ ਗੱਲ ਦੀ ਸਮਝ ਆਪਾਂ ਨੂੰ ਬਣਾਉਣੀ ਪਊਗੀ ਕਿ ਜਿਹੜੀ ਵਿਚਾਰਧਾਰਾ ਹੈ ਉਹਦਾ ਪਿਛੋਕੜ ਬੜਾ ਲੰਬਾ ਹੁੰਦਾ। ਸਾਡਾ ਸਿੱਖ ਇਤਿਹਾਸ ਹੈ, ਸਾਡੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ, ਉਹਦੇ ਵਿੱਚ ਹੀ ਵਿਚਾਰਧਾਰਾ ਨਿਕਲੀ ਹੋਈ ਹੈ। ਉਹਨੂੰ ਅਸੀਂ ਅੱਗੇ ਕਿਵੇਂ ਲੈ ਕੇ ਜਾਣਾ, ਉਹ ਕੋਈ ਵਿਸ਼ੇਸ਼ ਜਿਹੜਾ ਹੈਗਾ ਕਿ ਕੋਈ ਵਿਅਕਤੀ ਅੱਗੇ ਲੈ ਕੇ ਜਾਊਗਾ ਜਾਂ ਹੋਰ, ਹਰ ਇੱਕ ਨੂੰ ਆਪਾਂ ਨੂੰ ਗੱਲ ਕਰਨੀ ਬਣਦੀ ਹੈ। ਪਿਛਲੇ ਸਮੇਂ 'ਚ ਇਹ ਗੱਲ ਥੋੜ੍ਹੀ ਰੁਕ ਗਈ ਸੀ ਕਿਉਂਕਿ ਬੇਅਦਬੀਆਂ ਵਾਲਾ ਦੌਰ ਚੱਲਿਆ, ਇਹਦਾ ਮਤਲਬ ਰੁਕੀ ਗਈ ਸੀ ਨਾ ਗੱਲ, ਲੋਕਾਂ ਨੂੰ ਕੋਈ ਸਮਝ ਹੀ ਨਹੀਂ ਸੀ ਰਹੀ ਕਿਵੇਂ ਗੱਲਬਾਤ ਹੈਗੀ। ਤਾਂ ਉਹ ਇੱਕ ਜਿਹੜਾ ਮੁੰਡਾ ਹੈਗਾ ਉਹ ਆਇਆ, ਉਹਨੇ ਸਾਰਾ ਸਿਸਟਮ ਦੇਖਿਆ, ਸਿੱਖੀ ਦਾ ਪ੍ਰਚਾਰ ਕਰਿਆ, ਹੋਰ ਕਰਿਆ, ਹੈ ਨਾ। ਉਹ ਕਿਹਦਾ ਬੰਦਾ ਸੀ, ਕੌਣ ਸੀ, ਉਹ ਉਸ ਗੱਲ ਦਾ ਜਿਹੜਾ ਹੈਗਾ ਆਪਣਾ ਉਹਦੇ ਨਾਲ ਕੋਈ ਸਵਾਲ ਨਹੀਂ ਹੈ। ਪਰ ਇੱਕ ਜਿਹੜੀ ਪੋਜ਼ੀਟਿਵ ਗੱਲ ਉਹਦੇ ਪੱਖ 'ਚ ਜਾਂਦੀ ਹੈ ਕਿ ਉਹਨੇ ਸਿੱਖੀ ਦਾ ਅੰਮ੍ਰਿਤ ਦਾ ਸੰਚਾਰ ਦਾ ਬੜਾ ਵੱਡਾ ਜਿਹੜਾ ਬੀੜਾ ਚੁੱਕਿਆ ਸੀ, ਉਹਦੇ ਵਿੱਚ ਸਫਲ ਵੀ ਰਿਹਾ। ਅਤੇ ਉਹ ਸਰਕਾਰਾਂ ਨੂੰ ਨਹੀਂ ਚੰਗਾ ਲੱਗਦਾ ਹੁੰਦਾ, ਚੰਗਾ ਲੱਗਦਾ ਸੀ, ਨਹੀਂ ਚੰਗਾ ਲੱਗਦਾ ਸੀ, ਉਹਦੇ 'ਚ ਕੀ ਹੈ, ਉਹ ਐਕਟ ਲਾ ਕੇ ਉਹਨੂੰ ਉੱਥੇ ਜੇਲ੍ਹ ਦੇ ਵਿੱਚ ਕਰਤਾ। ਉਹ ਫਿਰ ਵੀ ਇਲੈਕਸ਼ਨ ਲੜ ਰਿਹਾ। ਉਹ ਇਲੈਕਸ਼ਨ ਉਹ ਅੰਮ੍ਰਿਤਪਾਲ ਨਹੀਂ ਲੜ ਰਿਹਾ। ਜੇ ਖਡੂਰ ਸਾਹਿਬ ਦੀ ਆਪਾਂ ਗੱਲ ਕਰੀਏ, ਇੱਕ ਵਿਚਾਰਧਾਰਾ ਇਲੈਕਸ਼ਨ ਲੜ ਰਹੀ ਹੈ। ਇੱਕ ਪਾਸੇ ਮਤਲਬ ਕਾਂਗਰਸ ਦੀ ਵਿਚਾਰਧਾਰਾ ਹੈ, ਇੱਕ ਪਾਸੇ ਜਿਹੜਾ ਅਜੋਕਾ ਅਕਾਲੀ ਦਲ, ਮੈਂ ਅਜੋਕਾ ਅਕਾਲੀ ਦਲ ਬੋਲ ਰਿਹਾ, ਪੁਰਾਤਨ ਅਕਾਲੀ ਦਲ ਦੀ ਗੱਲ ਨਹੀਂ ਕਰ ਰਿਹਾ। ਜਿਹੜਾ ਅਜੋਕਾ ਅਕਾਲੀ ਦਲ ਆ ਉਹ ਇਲੈਕਸ਼ਨ ਲੜ ਰਿਹਾ, ਕਾਂਗਰਸ ਲੜ ਰਹੀ ਹੈ, ਬੀਜੇਪੀ ਲੜ ਰਹੀ ਹੈ, ਇੱਕ ਪਾਸੇ ਉਹ ਆਜ਼ਾਦ ਬੰਦਾ ਜਿਹੜਾ ਉਹ ਇਲੈਕਸ਼ਨ ਲੜ ਰਿਹਾ। ਦੂਸਰਾ ਜਿਹੜਾ ਪੰਥਕ ਹਲਕਾ ਜਿਹਦੇ ਹੁਣ ਦੇਖੋ ਪੰਥ ਦੀ ਗੱਲ ਹੋਣ ਲੱਗੀ ਹੈ ਕਿ ਇੱਕ ਹਲਕਾ ਹੈਗਾ ਫਰੀਦਕੋਟ। ਫਰੀਦਕੋਟ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਇਲੈਕਸ਼ਨ ਲੜ ਰਿਹਾ। ਉਹ ਪਰਿਵਾਰ ਹੈ ਜਿਹਦਾ ਸਿੱਖ ਕੌਮ ਦੇ ਉੱਪਰ ਬੜਾ ਵੱਡਾ ਕਰਜ਼ਾ ਹੈਗਾ, ਠੀਕ ਹੈ। ਇੱਕ ਵਿਚਾਰਧਾਰਾ ਹੈ, ਮੈਂ ਵਾਰੀ ਵਾਰੀ ਇਹ ਸ਼ਬਦ ਕਹਿ ਰਿਹਾ ਕਿ ਇੱਕ ਵਿਚਾਰਧਾਰਾ, ਇੱਕ ਆਈਡੀਓਲੋਜੀ ਹੈ ਜਿਹਦੇ ਪਿੱਛੇ ਪੰਥ ਨੇ ਜਿਹਦਾ ਸਹਾਰਾ ਲੈ ਕੇ ਅੱਗੇ ਚੱਲਣਾ ਹੈਗਾ। ਤਾਂ ਉਹ ਇੰਦਰਾ ਗਾਂਧੀ ਵਾਲਾ ਜਿਹੜਾ ਸਿਸਟਮ ਹੈ, ਉਹਨਾਂ ਨੇ ਉਹਨੂੰ ਕੀ ਹੈ ਉਹਦਾ ਕਤਲ ਕੀਤਾ ਜਾਂ ਹੋਰ ਸਾਰਾ ਸਿਸਟਮ ਹੈ ਨਾ, ਉਹ ਤੁਸੀਂ ਜਾਣਦੇ ਹੋ ਸਾਰੇ ਚੰਗੀ ਤਰ੍ਹਾਂ। ਤਾਂ ਇੱਕ ਪਾਸੇ ਉਹ ਸਰਬਜੀਤ ਖਾਲਸਾ ਇਲੈਕਸ਼ਨ ਲੜ ਰਿਹਾ, ਉਹ ਵੀ ਸਰਬਜੀਤ ਨਹੀਂ ਲੜ ਰਿਹਾ, ਉਹ ਇੱਕ ਪੰਥ ਦੀ ਸੋਚ ਲੜ ਰਹੀ ਹੈ, ਸਾਡਾ ਇਤਿਹਾਸ ਲੜ ਰਿਹਾ ਕਿ ਅਸੀਂ ਨਾ ਤਾਂ ਮੱਸੇ ਰੰਗੜ ਤੋਂ ਝੁਕੇ ਹਾਂ, ਨਾ ਅਸੀਂ ਮੀਰ ਮਨੂ ਤੋਂ ਝੁਕੇ ਹਾਂ, ਨਾ ਅਸੀਂ ਅਬਦਾਲੀ ਤੋਂ ਝੁਕੇ ਹਾਂ, ਅਤੇ ਨਾ ਹੀ ਜਿਹੜੀਆਂ ਹੁਣ ਦੀਆਂ ਜ਼ਬਰ ਜ਼ੁਲਮ ਸਰਕਾਰਾਂ ਕਰਦੀਆਂ ਨੇ ਜਾਂ ਪਹਿਲਾਂ ਕਰਦੀਆਂ ਸੀਗੀਆਂ, ਅਸੀਂ ਝੁਕਣ ਵਾਲੀ ਕੌਮ ਹੀ ਨਹੀਂ ਹੈਗੀ। ਤਾਂ ਉਹ ਇਲੈਕਸ਼ਨ ਲੜ ਰਹੇ ਨੇ। ਚਲੋ ਜਿੱਤਣਾ ਹਾਰਨਾ ਵੱਖਰੀ ਗੱਲ ਹੈ, ਵੈਸੇ ਤਾਂ ਜਿਹੜਾ ਇਹ ਤੰਤਰ ਚੱਲ ਰਿਹਾ ਹੈ ਇਹਦੇ ਨਾਲ ਕੋਈ ਮਤਲਬ ਇਹ ਜਿਹੋ ਜਿਹਾ ਸਿਸਟਮ ਹੁਣ ਆਪਣਾ ਹੋ ਗਿਆ, ਇਹਦੇ ਨਾਲ ਕੋਈ ਚੇਂਜ ਨਹੀਂ ਬਾਹਲੀ ਵੱਡੀ ਆਉਣ ਵਾਲੀ। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਕਿ 2 ਜਿੱਤ ਜਾਣ, 4 ਜਿੱਤ ਜਾਣ, ਪਰ ਇੱਕ ਜਿਹੜੀ ਪੰਥ ਦੀ ਗੱਲ ਹੈ, ਇੱਕ ਜਿਹੜੀ ਪੰਥ ਦੀ ਸੋਚ ਹੈ, ਇੱਕ ਜਿਹੜੀ ਵਿਚਾਰਧਾਰਾ ਹੈ, ਉਹ ਜਿਉਂਦੀ ਰਹੂਗੀ।
ਸਾਨੂੰ ਉਸ ਚੀਜ਼ ਦਾ ਕਿਤੇ ਨਾ ਕਿਤੇ ਖਤਰਾ ਹੋਣ ਲੱਗ ਗਿਆ ਸੀ ਕਿ ਜੇ ਐਈਂ ਚੱਲਦਾ ਰਿਹਾ, ਜੇ ਸਾਡੇ ਜਵਾਕਾਂ ਨੂੰ ਸਾਡਾ ਇਤਿਹਾਸ ਨਾ ਪਤਾ ਲੱਗਿਆ, ਜੇ ਸਾਡੇ ਸਿਸਟਮ ਨੂੰ ਪਤਾ ਨਾ ਲੱਗਿਆ। ਹਲੇ ਵੀ ਜੇ ਅਸੀਂ ਫਰੀਦਕੋਟ ਦੇ, ਮੈਂ ਰਿਹਾ ਕਾਫੀ ਸਿਸਟਮ ਦੇ ਵਿੱਚ, ਕਿ ਉੱਥੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਢਾਹਿਆ ਸੀ, ਇੰਦਰਾ ਗਾਂਧੀ ਨੇ ਹਰਿਮੰਦਰ ਸਾਹਿਬ ਢਾਹਿਆ ਸੀ, ਪਤਾ ਹੀ ਨਹੀਂ। 10% ਲੋਕਾਂ ਨੂੰ ਹਲੇ ਵੀ ਨਹੀਂ ਪਤਾ। ਜੇ ਐਂ ਚੱਲਦਾ ਰਿਹਾ ਤਾਂ ਇਹ ਕਿਤੇ ਨਾ ਕਿਤੇ ਗਿਣਤੀ 100% ਤੇ ਵੀ ਚੱਲ ਜੂਗੀ। ਤਾਂ ਇਹ ਸੋਚ ਬਚਾ ਕੇ ਰੱਖਣੀ, ਸੋਚ ਨੂੰ ਜਿੰਦਾ ਰੱਖਣਾ, ਇਹ ਬੜਾ ਜ਼ਰੂਰੀ ਹੁੰਦਾ ਹੈ, ਜਿਹੜਾ ਇਹ 2024 ਦੀ ਇਲੈਕਸ਼ਨ ਦੇ ਵਿੱਚ ਅਸੀਂ ਦੇਖ ਰਹੇ ਹਾਂ, ਇੱਕ ਪੰਥਕ ਹਵਾ ਚੱਲੀ ਹੈ, ਜਿਹਦੇ ਵਿੱਚ ਕੀ ਹੈ, ਬੜੇ ਨੌਜਵਾਨ, ਬੜਾ ਕੀ ਹੈ, ਬੁੱਧੀਜੀਵੀ ਵਰਗ ਸਾਰਾ ਉਹ ਲੱਗਿਆ ਹੋਇਆ ਹੈ ਤੇ ਉਹ ਪ੍ਰਚਾਰ ਪ੍ਰਸਾਰ ਹੋ ਰਿਹਾ।
ਤੇ ਤੁਸੀਂ ਬਹੁਤ ਹੀ ਖੂਬਸੂਰਤ ਸ਼ਬਦਾਂ ਦੇ ਨਾਲ ਸਾਡੇ ਨਾਲ ਸਮੁੱਚੀ ਜਿਹੜੀ ਗੱਲਬਾਤ ਉਹ ਰੱਖੀ ਹੈ, ਤੇ ਮੈਂ ਇੱਕ ਵਾਰ ਫੇਰ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬੜੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ, ਬੜੇ ਹੀ ਸੰਖੇਪਮਈ ਤਰੀਕੇ ਦੇ ਨਾਲ ਜਿਹੜੀ ਸਮੁੱਚੀ ਗੱਲਬਾਤ ਰੱਖੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।